ਹਾਂਜੀ, ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਰਾਉਂਡ ਇਲਾਸਟਿਕ ਦੀ ਪਲਾਜ਼ੋ ਦੀ ਕਟਿੰਗ ਪਾਈ ਸੀ। ਅੱਜ ਆਪਾਂ ਉਹਦੀ ਸਟਿਚਿੰਗ ਕਰਨ ਲੱਗੇ ਆ। ਆਹ ਉਹੀ ਪਲਾਜ਼ੋ ਦੇਖੋ, ਆਪਣੇ ਕੋਲੇ ਬਲੈਕ ਦੇ ਵਿੱਚ ਹੀ ਆਪਾਂ ਨੇ ਕਟਿੰਗ ਕਰੀ ਸੀ। ਇਹਦੀ ਲੈਂਥ ਸੀ 36 ਇੰਚ, ਥਾਈ ਸੀ 14 ਇੰਚ, ਆਸਨ ਦੀ ਕਟਾਈ ਆਪਾਂ ਨੇ 13 ਇੰਚ ਕਰੀ ਸੀ। ਵਿੱਚ ਭੈਣਾਂ ਦੇ ਕਮੈਂਟ ਆਏ ਨੇ ਵੀ ਸਾਨੂੰ ਫੋਲਡਿੰਗ ਬਾਰੇ ਲਾਸਟਿਕ ਦਾ ਤੁਸੀਂ ਕਿਸ ਤਰੀਕੇ ਨਾਲ ਵੱਧ ਕੱਟਦੇ ਹੋ। ਦੇਖੋ, ਇਹਦੀ 36 ਇੰਚ ਲੰਬਾਈ ਸੀ, ਆਪਾਂ ਨੇ ਨੀਚੇ ਵਾਲੀ ਫੋਲਡਿੰਗ ਦਾ 2 ਇੰਚ ਐਕਸਟਰਾ ਰੱਖਿਆ ਹੋਇਆ। ਇੱਥੋਂ ਆਪਾਂ ਨੇ ਲੈਂਥ ਮਿਣੀ ਆ ਐਕਸਟਰਾ ਕੱਢ ਕੇ, ਮੰਨ ਲਓ 36 ਇੰਚ ਇੱਥੋਂ ਲਗਾ ਕੇ 2 ਇੰਚ ਪਲੱਸ ਕਰਕੇ ਆਪਾਂ ਨੇ 38 ਇੰਚ ਲੰਬਾਈ ਕੱਟੀ ਆ। ਵੈਸੇ ਨਿਸ਼ਾਨ ਨਹੀਂ ਲਗਾਇਆ ਆਪਾਂ ਨੇ, 2 ਇੰਚ ਵੱਧ ਕੱਟਿਆ, ਕਿਉਂਕਿ ਆਪਾਂ ਨੇ 1.25 ਇੰਚ ਇਲਾਸਟਿਕ ਪਾਉਣੇ ਨੇ। ਕੁਝ ਇਸ ਤਰ੍ਹਾਂ ਜਦੋਂ ਆਪਾਂ ਫੋਲਡਿੰਗ ਵੇਲੇ ਵਿੱਚ ਲਿਆਉਣੇ ਆ, ਉਸ ਤਰੀਕੇ ਨਾਲ ਅੰਦਰ ਚਲਿਆ ਜਾਂਦਾਗਾ ਤੇ 2 ਇੰਚ ਵੱਧ ਲੈਣੇ ਹੁੰਦੇ ਆਪਾਂ ਇਲਾਸਟਿਕ ਦਾ। ਇਹ ਤੁਸੀਂ ਧਿਆਨ ਦੇ ਨਾਲ ਦੇਖਣਾਗਾ ਜਦੋਂ ਵੀ ਆਪਾਂ ਲੈਂਥ ਵਗੈਰਾ ਕੱਟਦੇ ਹਾਂ। ਦੇਖੋ, ਫੋਲਡਿੰਗ ਆਪਾਂ ਤੁਹਾਨੂੰ ਦੱਸਦੇ ਹੁੰਨੇ ਆ ਵੀ ਕਿੰਨੇ ਇੰਚ ਤੁਸੀਂ ਲੈਣੀ ਆ, ਉਹ ਆਪਣੇ ਹਿਸਾਬ ਦੇ ਨਾਲ ਚੌੜਾਈ ਦੇ ਵਿੱਚ ਮੋੜਨਾ ਜਾਂ ਬਰੀਕ ਫੋਲਡਿੰਗ ਕਰਨੀ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਹੋ। ਲਾਸਟਿਕ ਤੁਸੀਂ ਕਿਹੜਾ ਪਾ ਰਹੇ ਹੋ, 1 ਇੰਚੀ ਪਾ ਰਹੇ ਹੋ, 1.25 ਇੰਚੀ ਪਾ ਰਹੇ ਹੋ, 1.5 ਜਾਂ 2, ਉਹ ਤੁਸੀਂ ਉਸੇ ਹਿਸਾਬ ਦੇ ਨਾਲ ਮਾਰਜਨ ਲੈਣਾ ਹੋਊਗਾ। ਆਪਾਂ 1.25 ਇੰਚੀ ਲਾਸਟਿਕ ਪਾਵਾਂਗੇ ਤੇ 2 ਇੰਚ ਦੀ ਆਪਾਂ ਫੋਲਡਿੰਗ ਵਾਸਤੇ ਰੱਖਿਆਗਾ। 14 ਇੰਚ ਉਹ ਥਾਈ ਦੇ ਵਿੱਚ ਸੀ। ਸਭ ਤੋਂ ਸੌਖੇ ਤੇ ਸਿੰਪਲ ਤਰੀਕੇ ਨਾਲ ਤੁਸੀਂ ਨੇ ਜੜਨਾ, ਇਹਦੇ ਵਿੱਚ ਕੋਈ ਵੀ ਉਲਝਣ ਵਾਲਾ ਨਹੀਂ ਦੱਸਦੇ ਤੁਹਾਨੂੰ, ਬਿਲਕੁਲ ਅਣਜਾਣ ਵਾਸਤੇ ਆ। ਦੇਖੋ, ਬਿਲਕੁਲ ਜਿਹੜਾ ਜਮਾ ਵੀ ਬਿਲਕੁਲ ਵੀ ਨਹੀਂ ਜਾਣਦੇ। ਕਈ ਵਾਰ ਕੀ ਹੁੰਦਾ, ਜਦੋਂ ਪਲਾਜ਼ੋ ਨੂੰ ਜੜਦੇ ਆ, ਕਈ ਵਾਰ ਉਲਟਾ ਸਿੱਧਾ ਪਾਸਾ ਲੱਗ ਜਾਂਦਾ ਆਪਾਂ ਤੋਂ, ਕਈ ਵਾਰ ਆਪਾਂ ਨੀਚੇ ਫਰੰਟ ਕਰ ਲੈਂਦੇ ਆ, ਉੱਪਰ ਬੈਕ। ਹਮੇਸ਼ਾ ਵਾਸਤੇ ਜਦੋਂ ਵੀ ਆਪਾਂ ਪਲਾਜ਼ੋ ਬਣਾਉਣੇ ਆ, ਰਾਉਂਡ ਇਲਾਸਟਿਕ ਵਾਲਾ ਚਾਹੇ ਆਪਾਂ ਬੈਲਟ ਵਾਲਾ ਬਣਾਉਣੇ ਆ, ਤਾਂ ਜਿਹੜੇ ਫਰੰਟ ਪੱਲੇ ਹੁੰਦੇ ਆ ਛੋਟੇ, ਜਦੋਂ ਦੀ ਚੌੜਾਈ ਦੇ ਵਿੱਚੋਂ ਹੁੰਦੇ ਆ ਘੱਟ, ਤੇ ਬੈਕ ਆਪਾਂ ਦੇਖੋ ਲੂਜ਼ਿੰਗ ਪਾਉਣੇ ਨੇ, ਉਹ ਹੁੰਦੇ ਆ ਆਪਣੇ ਵੱਧ। ਉਹਨਾਂ ਨੂੰ ਆਪਾਂ ਨਿਚਲੀ ਸਾਈਡ ਰੱਖਦੇ ਹੁੰਦੇ ਆ, ਛੋਟੇ ਪੱਲਿਆਂ ਨੂੰ ਉੱਪਰ ਵਾਲੀ ਸਾਈਡ ਰੱਖਦੇ ਆ। ਪਰ ਤੁਸੀਂ ਨੇ ਕੀ ਕਰਨਾ, ਜੇ ਨਵੇਂ ਸਿਰੇ ਤੋਂ ਸਿੱਖ ਰਹੇ ਹੋ, ਦੇਖੋ ਫਿਲਹਾਲ ਮੈਂ ਇਸ ਤਰ੍ਹਾਂ ਨਹੀਂ ਬਣਾਉਂਦੀ ਮੈਂ, ਕਿਉਂਕਿ ਆਪਾਂ ਸ਼ੁਰੂ ਤੋਂ ਪਰਫੈਕਟ ਆਂਗੇ, ਤਾਂ ਆਪਾਂ ਤੁਹਾਡੇ ਵਾਸਤੇ ਦੱਸ ਰਹੇ ਆਂਗੇ ਵੀ ਤੁਸੀਂ ਕਿਸ ਤਰ੍ਹਾਂ ਉਲਝਣ ਤੋਂ ਬਚ ਸਕੋਗੇ, ਵੀ ਕਿਵੇਂ ਤੁਸੀਂ ਬਣਾਉਣਾ। ਸਭ ਤੋਂ ਪਹਿਲਾਂ ਦੇਖੋ, ਤੁਸੀਂ ਨੇ ਛੋਟੇ ਪੱਲੇ ਚੱਕ ਲੈਣੇ ਆ, ਇਹਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣੀ ਬਣਾਉਣ ਵੇਲੇ। ਛੋਟੇ ਪੱਲੇ ਚੱਕ ਕੇ ਤੁਸੀਂ ਆਸਨ ਦੀ ਪੂਰੀ ਸਿਲਾਈ ਚਾਹੇ ਨਾ ਪਾਓ, 5-6 ਇੰਚ ਦੀ ਤੁਸੀਂ ਸਿਲਾਈ ਪਾ ਲਓਗੇ ਛੋਟੇ ਪੱਲਿਆਂ ਦੀ। ਆ ਦੇਖੋ, ਹਾਂਜੀ, ਦੇਖੋ ਆਸਨ ਦੇ ਆਪਾਂ ਪਲਾਜ਼ੋ ਦੇ ਦੋਨੇ ਪੱਲੇ ਨੇ, ਆਸਨ ਦੇ ਕੋਲੋਂ ਆਪਾਂ ਨੇ 5-6 ਇੰਚ ਤੋਂ ਸਿਲਾਈ ਪਾ ਲੈਣੀ ਹੈ, ਜਿਹਦੇ ਨਾਲ ਤੁਸੀਂ ਉਲਝੋਗੇ ਨਹੀਂ ਇਹਨੂੰ ਬਣਾਉਣ ਵੇਲੇ। ਪੱਕਾ ਕਰਨਾ ਕਰੋ, ਨਹੀਂ ਕਰਨਾ ਨਾ ਕਰੋ, ਤੁਹਾਡੀ ਆਪਣੀ ਮਰਜ਼ੀ ਹੈ, ਕਿਉਂਕਿ ਆਪਾਂ ਨੇ ਦੁਬਾਰਾ ਸਿਉਣ ਨੂੰ ਪਾ ਕੇ ਲੈ ਕੇ ਜਾਵਾਂਗੇ ਤਾਂ ਆਪਾਂ ਨਵੇਂ ਸਿਰੇ ਤੋਂ ਪਾਵਾਂਗੇ। ਇਸੇ ਤਰੀਕੇ ਨਾਲ ਤੁਸੀਂ ਨੇ ਬੈਕ ਪੱਲੇ ਦੋਨੇ ਆਪਣੇ ਕੋਲੇ ਬੈਕ ਪੱਲੇ ਨੇ, ਦੇਖੋ ਇਹਨਾਂ ਦੇ ਵੀ ਤੁਸੀਂ ਆਸਨ ਦੀ ਸਿਲਾਈ ਪਾ ਲੈਣੀ ਆ। ਇਹਦੇ ਵਿੱਚ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਨਾ ਹੀ ਤਾਂ ਤੁਹਾਨੂੰ ਪੁੱਠ ਸਿੱਧ ਵਿੱਚ ਦਿੱਕਤ ਆਉਣੀ ਆ। ਕਈ ਵਾਰੀ ਕੋਈ ਵੀ ਤੁਸੀਂ ਪੁੱਠ ਸਿੱਧ ਵਾਲਾ ਕੱਪੜਾ ਬਣਾ ਰਹੇ ਹੋ, ਜਿਹਦੇ ਵਿੱਚ ਪੁੱਠ ਸਿੱਧ ਹੁੰਦੀ ਆ ਕੱਪੜੇ ਦੇ ਵਿੱਚ, ਆਪਾਂ ਤੋਂ ਭੁਲੇਖੇ ਨਾਲ ਉਲਟਾ ਸਿੱਧਾ ਪੱਲਾ ਵੀ ਲੱਗ ਸਕਦਾਗਾ। ਤਾਂ ਤੁਸੀਂ ਨੇ ਸਹੀ ਤਰੀਕੇ ਨਾਲ ਜੇ ਕਟਿੰਗ ਕਰੀ ਹੋਊਗੀ ਤਾਂ ਪਹਿਲਾਂ ਫਰੰਟ ਪੱਲਿਆਂ ਦੀ ਸਿਲਾਈ ਪਾ ਲੈਣੀ ਹੈ ਥੋੜੀ ਜਿਹੀ, ਫਿਰ ਬੈਕ ਦੀ ਪਾ ਲੈਣੀ ਹੈ। ਦੇਖੋ, ਆਪਾਂ ਨੇ ਇੱਥੇ ਛੱਡਤੀ ਸਿਲਾਈ, ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਜਿਹੜੇ ਫਰੰਟ ਪੱਲੇ ਹੋਣਗੇ, ਨਾਲ ਤਾਂ ਤੁਹਾਨੂੰ ਪਾਕਟ ਲਾਉਣ ਵੇਲੇ ਦਿੱਕਤ ਨਹੀਂ ਆਊਗੀ। ਜਦੋਂ ਤੁਸੀਂ ਪਾਕਟ ਲਾਉਣੀ ਹੋਊਗੀ ਤਾਂ ਆਰਾਮ ਨਾਲ ਤੁਸੀਂ ਰਾਈਟ ਲੈਫਟ ਸਾਈਡ ਤੇ ਜਿਹੜੀ ਵੀ ਸਾਈਡ ਲਗਾਉਣੀ ਆ ਉਸੇ ਸਾਈਡ ਤੇ ਲਗਾ ਸਕਦੇ ਹੋ, ਯਾਨੀ ਕਿ ਸੱਜੇ ਖੱਬੇ ਦਾ ਤੁਹਾਨੂੰ ਪਤਾ ਚੱਲ ਜੂਗਾ। ਹੁਣ ਦੇਖੋ ਆਪਾਂ ਨੇ ਸੱਜੇ ਪਾਸੇ ਪਾਕਟ ਲਗਾਉਣੀ ਆ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਿਆ। ਇਹ ਹੈਗਾ ਰਾਉਂਡ lastic ਵਾਲਾ। ਉੱਪਰੋਂ ਆਪਾਂ ਨੇ ਕਿੰਨੇ ਇੰਚ ਛੱਡਣਾ, ਕਿੰਨੇ ਇੰਚ ਦਾ ਜੇਬ ਦਾ ਬਾਰ ਰੱਖਣਾ, ਕਿੱਥੋਂ ਸ਼ੁਰੂ ਕਰਨੀ ਹੈ, ਤੁਸੀਂ ਧਿਆਨ ਨਾਲ ਦੇਖਣਾਗਾ। ਦੇਖੋ ਆਹ ਆਪਣੇ ਕੋਲੇ ਪਾਕਟ ਆ, ਪਾਕਟ ਦੀ ਲੈਂਥ ਆਪਾਂ ਨੇ 13 ਇੰਚ ਦੀ ਲੈਤੀ ਹੋਈ ਆ। ਦੇਖੋ ਹੁਣ ਤੁਹਾਨੂੰ ਆਪਾਂ ਨਾਪ ਲੈ ਕੇ ਮਿਣ ਕੇ ਦੱਸਦੇ ਆਂ ਵੀ ਕਿੰਨੇ ਇੰਚ ਤੁਸੀਂ ਇਹਦਾ ਉਹ ਕਰਨਾਗਾ। ਜੀ ਦੇਖੋ ਆਪਾਂ ਨੇ ਲਗਾਉਣੀ ਆ ਪਾਕਟ ਉੱਪਰੋਂ, lastic ਦੇ ਵਿੱਚ ਇਸ ਤਰੀਕੇ ਨਾਲ ਫੋਲਡਿੰਗ ਲਾਉਣੀ ਆ। ਕਈ ਵਾਰੀ ਕਿਸੇ ਨੂੰ ਹਿਸਾਬ ਨਹੀਂ ਆਉਂਦਾ ਇਸ ਤਰ੍ਹਾਂ ਇੰਚੀ ਟੇਪ ਨਾਲ ਮਿਣ ਕੇ, ਤਾਂ ਤੁਸੀਂ ਇਸ ਤਰੀਕੇ ਨਾਲ ਮਿਣ ਕੇ ਲਗਾ ਸਕਦੇ ਹੋ। ਦੇਖੋ ਵੀ ਇੰਨਾ ਆਪਾਂ lastic ਦੇ ਅੰਦਰ ਫੋਲਡਿੰਗ ਦੇਵਾਂਗੇ, ਇੰਨੀ ਆਪਣੀ lastic ਦੀ ਚੌੜਾਈ ਆ। ਤੇ ਜਿਹੜੀ ਆਪਣੀ ਆਹ ਜੇਬ ਆ ਉਹ ਜਾਣੀ ਇਹਦੇ ਵਿੱਚ ਇਸ ਤਰੀਕੇ ਨਾਲ ਇਹਦੀ ਦਾਬ ਦੇ ਵਿੱਚ ਆਉਣੀ ਚਾਹੀਦੀ ਹੈ, ਕਿਉਂਕਿ ਬਾਹਰ ਲਮਕਦੀ ਜੇਬ ਨਹੀਂ ਅੱਛੀ ਲੱਗਦੀ। ਜਦੋਂ ਤੁਸੀਂ lastic ਪਾਓਗੇ ਤਾਂ ਇਹਦੇ ਵਿੱਚ ਕਵਰ ਇਸ ਤਰੀਕੇ ਨਾਲ ਹੋਣੀ ਚਾਹੀਦੀ ਆ। ਤਾਂ ਤੁਸੀਂ ਅੰਦਾਜ਼ਾ ਲਾਓਗੇ ਤੁਹਾਨੂੰ ਕਿੰਨੇ ਇੰਚ ਚਾਹੀਦੀ ਆ, ਕਿਉਂਕਿ ਆਪਣੇ lastic ਦੇ ਵਿੱਚ ਨਹੀਂ ਬਾਹਰ ਰੱਖਣਾ, ਬਾਹਰ ਆਪਾਂ ਐਕਸਟਰਾ ਰੱਖਾਂਗੇ, ਤੁਹਾਨੂੰ ਦੱਸਦੇ ਆਂ ਵੀ ਕਿੰਨਾ ਰੱਖਣਾ। ਦੇਖੋ ਆਪਾਂ ਅੰਦਾਜ਼ੇ ਦੇ ਨਾਲ ਉੱਪਰੋਂ 3.5 3.75 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ। ਦੇਖੋ ਉੱਪਰੋਂ ਛੱਡਣਾ ਜਿਹੜਾ ਰਾਉਂਡ lastic ਵਾਲੇ 'ਚ, ਜੇ ਤੁਸੀਂ 1.25 ਇੰਚ lastic ਪਾ ਰਹੇ ਹੋ। ਜੇਬ ਦਾ ਬਾਰ ਆਪਾਂ ਨੇ ਰੱਖਣਾ 6 6.25 ਦੇ ਵਿੱਚ ਰੱਖਾਂਗੇ, ਜ਼ਿਆਦਾ ਬਾਰ ਨਹੀਂ ਰੱਖਦੇ ਕਿਉਂਕਿ ਲੇਡੀਜ਼ ਦਾ ਹੱਥ ਪਤਲਾ ਹੁੰਦਾ ਤਾਂ ਕਈ ਵਾਰ ਕੋਈ ਚੀਜ਼ ਪਾਈ ਹੋਈ ਗਿਰਦੀ ਨਹੀਂ। ਜੇ ਆਪਾਂ ਬਾਰ ਵੱਡਾ ਰੱਖ ਲਾਂਗੇ ਜੇਬ ਦਾ ਤਾਂ ਉਹ ਕਈ ਵਾਰ ਚੀਜ਼ ਡਿੱਗਣ ਦਾ ਖਤਰਾ ਰਹਿੰਦਾ, ਤਾਂ ਆਪਾਂ 6 6.25 ਦੇ ਵਿੱਚ ਰੱਖਾਂਗੇ ਬਾਰ। ਹੁਣ ਦੇਖੋ ਤੁਸੀਂ ਕਿਸ ਤਰੀਕੇ ਨਾਲ ਰੱਖਣਾਗਾ ਇਹ। ਆ ਆਪਣੇ ਕੋਲੇ ਪਾਕਟ ਆ, ਪਾਕਟ ਦਾ ਜਿਹੜਾ ਸਿੱਧਾ ਪਾਸਾ ਹੋਊਗਾ ਉਹ ਸਿੱਧੇ ਪਾਸੇ ਦੇ ਨਾਲ ਹੀ ਆਪਾਂ ਇਸ ਤਰ੍ਹਾਂ ਲਗਾਵਾਂਗੇ, ਯਾਨੀ ਕਿ ਆਹ ਆਪਣਾ ਉਲਟੀ ਸਾਈਡ ਆ, ਇਹਦੀ ਆਹ ਵਾਲੀ ਉਲਟੀ ਸਾਈਡ ਆ। ਦੇਖੋ ਇੱਥੇ ਵੀ ਆਪਾਂ 1 ਇੰਚ ਦਾ ਛੱਡਾਂਗੇ। ਤੁਸੀਂ ਇੱਥੇ ਕੱਟ ਲਗਾਉਣਾ, ਹਲਕਾ ਜਿਹਾ ਕੱਟ ਲਗਾ ਸਕਦੇ ਹੋ, ਵੈਸੇ ਨਿਸ਼ਾਨੀ ਰੱਖ ਸਕਦੇ ਹੋ ਕੋਈ, ਤੁਸੀਂ ਨਿਸ਼ਾਨੀ ਰੱਖ ਲੈਣੀ ਆ। ਹੁਣ ਦੇਖੋ ਆਪਾਂ ਨੇ ਆਹ ਵਾਲੀ ਚੀਜ਼ ਮਾਰਕ ਕੀਤੀ ਆ, ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖਾਂਗੇ, ਕਿਉਂਕਿ ਆਪਾਂ ਜਦੋਂ ਇਸ ਤਰ੍ਹਾਂ lastic ਨੂੰ ਫੋਲਡਿੰਗ ਕਰਨਾ ਤਾਂ ਇੱਥੇ ਰੱਖਣਾ, ਤਾਂ ਆਪਣੀ ਆਹ ਚੀਜ਼ ਇਹਦੇ ਵਿੱਚ ਕਵਰ ਹੋਊਗੀ। ਦੇਖੋ ਆਪਾਂ ਨੇ ਇੱਥੇ ਰੱਖ ਲਿਆ ਨਿਸ਼ਾਨ ਦੇ ਨਾਲ, ਬਿਲਕੁਲ ਨਿਸ਼ਾਨ ਮਿਲਾ ਲਿਆ। ਇਧਰੋਂ ਆਪਣਾ ਨਿਸ਼ਾਨ ਆ ਹੋ ਗਿਆ, ਤੁਸੀਂ ਇੱਥੇ ਮਾਰਕ ਕਰਿਆ ਹੋਇਆ, ਇਹਦੇ ਨੀਚੇ ਤੋਂ ਵੀ ਤੁਸੀਂ ਇੱਥੋਂ ਮਾਰਕ ਕਰ ਲਿਆ। ਕਈ ਵਾਰ ਤਾਂ ਕੀ ਕਰਦੇ ਨੇ, ਇੱਥੋਂ ਹੀ ਸੀਨ ਪਾਉਣੀ ਸ਼ੁਰੂ ਕਰ ਦਿੰਦੇ ਨੇ, ਇੱਥੋਂ ਐਂ ਚੱਲ ਪੈਂਦੇ ਨੇ ਸਿੱਧਾ ਸੀਨ ਲਗਾਈ ਇੱਥੇ ਪੱਕਾ ਕੀਤਾ। ਆਪਾਂ ਨੇ ਕੀ ਕਰਨਾ, ਜੇ ਵਧੀਆ ਤਰੀਕੇ ਦੇ ਨਾਲ ਤੁਸੀਂ ਸਟਿਚ ਕਰਨਾ ਤਾਂ ਤੁਸੀਂ ਹਲਕਾ ਜਿਹਾ ਸਿਲਾਈ ਨੂੰ ਰੇਪ ਪਾਉਣਾ। ਜਦੋਂ ਪਾਕਟ ਲਾਉਣੀ ਸ਼ੁਰੂ ਕਰਨੀ ਆ, ਹਲਕਾ ਜਿਹਾ ਇੱਥੋਂ ਸਿਰੇ ਤੋਂ ਸ਼ੁਰੂ ਕਰਨੀ ਆ, ਇੱਥੇ ਆਪਾਂ ਫਿਰ ਸਿੱਧੀ ਲੈ ਕੇ ਜਾਵਾਂਗੇ। ਦੇਖੋ ਜਿੰਨੀ ਤੁਸੀਂ ਸਿਲਾਈ ਪਾਉਣੀ ਆ, ਹਾਫ ਇੰਚ ਮਾਰਜਨ ਛੱਡਿਆ ਤਾਂ ਤੁਸੀਂ ਉਸੇ ਹਿਸਾਬ ਦੇ ਨਾਲ ਇਹਦੇ ਵਿੱਚ ਸਪੇਸ ਰੱਖੋਗੇ। ਹੁਣ ਆਪਾਂ ਇੱਥੇ ਤੱਕ ਲੈ ਕੇ ਜਾਣੀ ਆ। ਦੇਖੋ, ਆਪਾਂ ਇੱਥੇ ਪੱਕਾ ਕਰ ਦਾਂਗੇ ਜੀ। ਹੁਣ ਆਪਾਂ ਨੇ ਕੱਟ ਲਗਾਉਣਾ, ਦੇਖੋ ਕਿੱਥੇ ਕੱਟ ਲਗਾਵਾਂਗੇ। ਇੱਕ ਤਾਂ ਆਪਾਂ ਨੇ ਇੱਥੇ ਕੱਟ ਲਗਾ ਲਿਆ, ਇੱਕ ਜਿਹੜਾ ਆਪਾਂ ਨੇ ਆ ਕਾਰਨਰ ਬਣਾਇਆ ਇੱਥੇ ਕੱਟ ਲਗਾਵਾਂਗੇ। ਹੁਣ ਜੇ ਉਹਨੂੰ ਆਪਾਂ ਦੂਸਰੇ ਪਾਸੇ ਨੂੰ ਕਰ ਦਾਂਗੇ। ਹੁਣ ਦੇਖੋ, ਆਹ ਕੱਟ ਲਗਾਇਆ ਸੀ ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਬਾਹਰ ਕੱਢ ਲਾਂਗੇ। ਇੱਥੇ ਆਪਾਂ ਨੇ ਕੱਟ ਲਗਾਇਆ ਪਰ ਸਿਰੇ ਤੋਂ ਸਿਉਂਤਾ, ਇੱਥੇ ਕੀ ਬਣ ਗਿਆ ਆਪਣਾ ਇਸ ਤਰ੍ਹਾਂ ਚੌਰਸ। ਜੇ ਤੁਸੀਂ ਇਸ ਤਰੀਕੇ ਦੇ ਨਾਲ ਲਗਾਓਗੇ, ਨਾਲੇ ਤਾਂ ਤੁਹਾਡੇ ਇੱਥੋਂ ਧਾਗੇ ਵਗੈਰਾ ਨਹੀਂ ਨਿਕਲਣਗੇ, ਨਾਲੇ ਦੇਖੋ ਫਿਨਿਸ਼ਿੰਗ ਬਹੁਤ ਸੋਹਣੀ ਆਊਗੀ। ਹੁਣ ਆਪਾਂ ਨੇ ਇਹਤੇ ਲਾਉਣੀ ਆ ਸਿਲਾਈ। ਹਾਂਜੀ, ਹੁਣ ਦੇਖੋ ਆਪਾਂ ਨੇ ਸਿਲਾਈ ਲਗਾਉਣੀ ਆ। ਤੁਸੀਂ ਕਿੰਨੀ ਚੌੜਾਈ, ਬਾਹਲੀ ਬਰੀਕ ਨਹੀਂ ਲਾਉਣੀ ਦੇਖੋ ਆਪਾਂ ਨੇ ਪਾਕਟ ਤੇ, ਕਿਉਂਕਿ ਥੋੜੀ ਜਿਹੀ ਚੌੜਾਈ ਦੇ ਵਿੱਚ ਜਿਹੜੀ ਪਾਕਟ ਦੀ ਸਿਲਾਈ ਹੁੰਦੀ ਆ ਉਹ ਸੋਹਣੀ ਲੱਗਦੀ ਆ, ਤਾਂ ਤੁਸੀਂ ਉਸੇ ਹਿਸਾਬ ਦੇ ਨਾਲ ਲਗਾਉਣੀ ਆ। ਇਹ ਮੈਂ ਹਾਫ ਇੰਚ ਦੀ ਲਾ ਰਹੀ ਆ। ਦੇਖੋ ਇੱਥੇ ਤੱਕ ਕਰਕੇ ਹੁਣ ਆਪਾਂ ਇਸੇ ਤਰ੍ਹਾਂ ਆਪਾਂ ਇੱਧਰ ਨੂੰ ਮੋੜ ਦੇਣਾ। ਦੇਖੋ ਜੀ, ਇੰਨੀ ਚੌੜਾਈ ਦੇ ਵਿੱਚ ਸਿਲਾਈ ਲਗਾਉਣੀ ਆ ਆਪਾਂ ਨੇ, ਇਹਦੇ ਨਾਲ ਫਿਨਿਸ਼ਿੰਗ ਵੀ ਸੋਹਣੀ ਆਉਂਦੀ ਆ। ਤੇ ਆਪਾਂ ਇੱਕ ਤੁਹਾਨੂੰ ਦੱਸਾਂਗੇ, ਕਈ ਵਾਰ ਰੇਪ ਪਾਕਟਾਂ ਲੱਗਦੀਆਂ ਨੇ ਅੱਗੇ ਵਾਲੇ ਬੈਲਟ ਦੇ, ਉਹ ਵੀ ਦੱਸਾਂਗੇ ਤੁਹਾਨੂੰ। ਜਿਹੜੀਆਂ ਕ੍ਰਾਸ ਦੇਖੋ ਪਾਕਟਾਂ ਲੱਗੀਆਂ ਹੁੰਦੀਆਂ ਨੇ ਰੈਡੀਮੇਡ ਪਲਾਜ਼ੋਆਂ ਦੇ, ਉਹ ਆਪਾਂ ਜਿਹਦੇ ਅੱਗੇ ਬੈਲਟ ਲੱਗਿਆ ਹੋਊਗਾ ਉਹਦੇ ਲਗਾ ਕੇ ਦਿਖਾਵਾਂਗੇ ਤੁਹਾਨੂੰ ਵੀ ਤੁਸੀਂ ਕ੍ਰਾਸ ਪਾਕਟ ਕਿਸ ਤਰੀਕੇ ਨਾਲ ਲਗਾ ਸਕਦੇ ਹੋ। ਇਹ ਫਿਲਹਾਲ ਆਪਾਂ ਸਿੰਪਲ ਪਾਕਟ ਲਾ ਰਹੇ ਹਾਂ। ਹੁਣ ਦੇਖੋ ਪਾਕਟ ਨੂੰ ਇਸ ਤਰੀਕੇ ਨਾਲ ਤੁਸੀਂ ਨੇ ਜੋੜ ਲੈਣਾ। ਦੇਖੋ ਇਸ ਤਰ੍ਹਾਂ ਪਈ ਆ, ਇਹਨੂੰ ਇਸ ਤਰੀਕੇ ਨਾਲ ਜੋੜੋਗੇ। ਜਿਹੜੀ ਆਪਣੀ ਆ ਗੋਲਾਈ ਪਾਈ ਹੋਈ ਆਪਾਂ ਨੀਚੇ, ਇਹਦੇ ਤੇ ਆਪਾਂ ਗੁੰਮ ਕਰਨਾ ਇਹਨੂੰ, ਤਾਂ ਤੁਸੀਂ ਨੇ ਬਿਲਕੁਲ ਸਿਰੇ ਤੇ ਸਿਲਾਈ ਲਗਾਉਣੀ ਹੈ ਇਹਦੇ। ਹਾਂਜੀ, ਆਪਣੇ ਜਿਹੜੀ ਗੋਲਾਈ ਦੇ ਵਿੱਚ ਆਪਾਂ ਨੇ ਬਿਲਕੁਲ ਸਿਰੇ ਸਿਰੇ ਤੇ ਸਿਲਾਈ ਲਗਾਉਣੀ ਆ। ਹੁਣ ਆਪਾਂ ਕੱਢ ਦਾਂਗੇ। ਦੇਖੋ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਉਲਟਾ ਲਾਂਗੇ। ਉਲਟਾ ਕੇ ਇਹਨੂੰ ਆਪਾਂ ਦਾਬ ਸਿਲਾਈ ਦੇ ਦਾਂਗੇ ਇਹਦੇ ਉੱਪਰ, ਕਿਉਂਕਿ ਆਪਣੀ ਜਦੋਂ ਕੋਈ ਵੀ ਚੀਜ਼ ਪਾਈ ਹੋਊਗੀ ਤਾਂ ਉਹ ਸਿਉਣ ਨਿਕਲੂਗੀ ਨਹੀਂ ਆਪਣੀ। ਆਪਣੇ ਇਸ ਤਰੀਕੇ ਨਾਲ ਇਧਰਲੇ ਪਾਸੇ ਸਿਲਾਈ ਲਗਾਈ ਸੀ ਤਾਂ ਆਪਾਂ ਪਾਕਟ ਨੂੰ ਇਸ ਤਰੀਕੇ ਨਾਲ ਇਧਰ ਨੂੰ ਪਲਟਾ ਲਿਆ। ਦੇਖੋ ਆਹ ਵਾਲੀ ਤੁਸੀਂ ਇਹਨੂੰ ਦਾਬ ਸਿਲਾਈ ਦੇਣੀ ਆ ਦੇ ਸਕਦੇ ਹੋ, ਨਹੀਂ ਦੇਣੀ ਤੁਹਾਡੀ ਮਰਜ਼ੀ ਆ। ਹੁਣ ਆਪਾਂ ਨੇ ਦੇਖੋ ਉੱਪਰੋਂ ਕਿਵੇਂ ਮਿਲਾਉਣਾ ਗਾ। ਉੱਪਰੋਂ ਪਾਕਟ ਦੇ ਨਾਲ ਇਸ ਤਰੀਕੇ ਨਾਲ ਆਪਾਂ ਨੇ ਜਿਹੜੀ ਆ ਰੱਖੀ ਹੋਈ ਹੈ ਇਹਨੂੰ ਇਸ ਤਰ੍ਹਾਂ ਮਿਲਾਵਾਂਗੇ। ਨੀਚੇ ਤੋਂ ਸਿਲਾਈ ਨੂੰ ਬਿਲਕੁਲ ਇਸ ਤਰੀਕੇ ਨਾਲ ਸਿੱਧਾ ਰੱਖਾਂਗੇ। ਹੁਣ ਆਪਾਂ ਇੱਕ ਵਾਰ ਇਹਨੂੰ ਸਿੱਧੀ ਸੀਨ ਲਗਾ ਲਾਂਗੇ, ਲੰਬੀ ਸਿਲਾਈ ਖਿੱਚ ਕੇ ਲੈ ਜਾਵਾਂਗੇ। ਦੇਖੋ ਆਪਾਂ ਹੁਣ ਆਪਾਂ ਇਸ ਤਰੀਕੇ ਨਾਲ ਉੱਪਰੋਂ ਜੇਬ ਦੇ ਉੱਪਰ ਸਿਲਾਈ ਲਗਾ ਦਾਂਗੇ, ਕਿਉਂਕਿ ਜਦੋਂ ਆਪਾਂ ਨੇ lastic ਪਾਉਣਾ ਹੋਊਗਾ ਤਾਂ ਉਹ ਆਪਣੀ ਇਸ ਤਰ੍ਹਾਂ ਇੱਧਰ ਉੱਧਰ ਨਹੀਂ ਜਾਊਗੀ, ਬਿਲਕੁਲ ਉੱਥੇ ਟਿਕੀ ਰਹੂਗੀ ਜੇਬ ਆਪਣੀ। ਤੁਸੀਂ ਇਸ ਤਰ੍ਹਾਂ ਸਿਉਣ ਨੂੰ ਰੜਕਾ ਕੇ ਵੀ ਦੇਖ ਸਕਦੇ ਹੋ, ਨੀਚੇ ਦੀ ਵੀ ਦੇਖ ਸਕਦੇ ਹੋਗੇ। ਹਾਂਜੀ, ਦੇਖੋ ਇਹ ਆਪਣੀ ਪਾਕਟ ਲੱਗ ਚੁੱਕੀ ਆ।
ਪਲਾਜ਼ੋ ਤੇ ਆਪਾਂ ਪਾਕਟ ਲਗਾ ਲਈ। ਹੁਣ ਆਪਾਂ ਨੇ ਕਿਵੇਂ ਜੜਨਾ ਦੇਖੋ ਪਲਾਜ਼ੋ ਨੂੰ। ਆ ਦੇਖੋ, ਆ ਆਪਣੇ ਆ ਗਏ ਛੋਟੇ ਪੱਲੇ, ਆ ਆਪਾਂ ਖੋਲਾਂਗੇ ਵੱਡੇ ਪੱਲਿਆਂ ਨੂੰ। ਹਾਂਜੀ, ਦੇਖੋ ਆ ਆਪਣੇ ਛੋਟੇ ਪੱਲੇ ਨੇ, ਆ ਆਪਣੇ ਬੈਕ ਫਰੰਟ ਨੇ। ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਜੜ ਲਾਂਗੇ। ਤੁਸੀਂ ਜਦੋਂ ਵੀ ਪਲਾਜ਼ੋ ਦੀ ਸਿਲਾਈ ਪਾ ਕੇ ਲੈ ਕੇ ਆਉਣੀ ਆ, ਸਾਈਡ ਸਿਲਾਈ ਚਾਹੇ ਤੁਸੀਂ ਉੱਪਰੋਂ ਲਿਆ ਸਕਦੇ ਹੋ, ਪਰ ਜਦੋਂ ਅੰਦਰ ਵਾਲੀ ਸਿਲਾਈ ਪਾਉਣੀ ਉਹ ਤੁਸੀਂ ਹਮੇਸ਼ਾ ਵਾਸਤੇ ਨੀਚੇ ਤੋਂ ਪਾ ਕੇ ਲੈ ਕੇ ਆਉਣੀ ਆ। ਕਈ ਵਾਰ ਕੀ ਹੁੰਦਾ, ਆਪਣਾ ਪੱਲਾ ਜੜਨ ਵੇਲੇ ਘਟ ਜਾਂਦਾ ਹੈ ਜਾਂ ਵੱਧ ਜਾਂਦਾ, ਤਾਂ ਉਹ ਆਪਾਂ ਆਸਨ ਦੇ ਵਿੱਚੋਂ ਫਿਨਿਸ਼ਿੰਗ ਕਰ ਸਕਦੇ ਆ, ਮੰਨ ਲਓ ਕਟਾਈ ਪਾ ਸਕਦੇ ਆ। ਜੇ ਤੁਸੀਂ ਉੱਪਰੋਂ ਲੈ ਕੇ ਆਓਗੇ ਤਾਂ ਇਧਰੋਂ ਪਾਉਣ ਨਾਲ ਤੁਹਾਡੀ ਜਿਹੜੀ ਸਿਉਣ ਆ ਉਹ ਵੱਧ ਘਟ ਜਾਊਗੀ ਤੇ ਪਲਾਜ਼ੋ ਦੇ ਵਿੱਚ ਖਿੱਚ ਪੈਣ ਲੱਗ ਜੂਗੀ। ਇਹ ਤੁਸੀਂ ਨੇ ਮੇਨ ਦੇਖਣਾ। ਜੇ ਉੱਪਰੋਂ ਸਿਲਾਈ ਪਾ ਕੇ ਆਉਣੀ ਆ ਤੁਸੀਂ ਉਹ ਸਾਈਡ ਸਿਲਾਈ ਪਾ ਸਕਦੇ ਹੋ, ਤੇ ਜਿਹੜੀ ਆਸਣ ਵਾਲੀ ਸਿਲਾਈ ਹੋਊਗੀ, ਮੰਨ ਲਓ ਅੰਦਰ ਵਾਲੀ ਸਿਲਾਈ, ਉਹ ਹਮੇਸ਼ਾ ਵਾਸਤੇ ਨੀਚੇ ਤੋਂ ਪਾ ਕੇ ਲੈ ਕੇ ਆਉਣੀ ਆ। ਹੁਣ ਦੇਖੋ ਆਪਾਂ ਇਹ ਸਿਲਾਈ ਤੁਹਾਨੂੰ ਉੱਪਰੋਂ ਪਾ ਕੇ ਦੱਸਦੇ ਆ। ਪਾ ਨੀਚੇ ਤੋਂ ਵੀ ਸਕਦੇ ਹੋ ਜਿਵੇਂ ਤੁਹਾਨੂੰ ਸਹੀ ਲੱਗਦਾ, ਪਰ ਜਿਹੜੀ ਅੰਦਰ ਵਾਲੀ ਸਿਲਾਈ ਹੋਊਗੀ ਉਹ ਤੁਸੀਂ ਹਮੇਸ਼ਾ ਵਾਸਤੇ ਨੀਚੇ ਤੋਂ ਹੀ ਪਾ ਕੇ ਲੈ ਕੇ ਆਉਣੀ ਆ। ਹਾਂਜੀ, ਦੇਖੋ ਹੁਣ ਆਪਾਂ ਨੇ ਪਾਕਟ ਦੇ ਨਾਲ ਨਾਲ ਸਿਲਾਈ ਲਗਾਉਣੀ ਹੈ। ਇਸ ਤਰ੍ਹਾਂ ਨਾ ਹੋਵੇ ਕਿ ਤੁਹਾਡੀ ਪਾਕਟ ਲਾਉਣ ਵੇਲੇ ਇਸ ਤਰ੍ਹਾਂ ਵਿੱਚ ਸਿਲਾਈ ਕੀਤੀ ਜਾਵੇ। ਤੁਸੀਂ ਪਾਕਟ ਨੂੰ ਇਸ ਤਰ੍ਹਾਂ ਪਿੱਛੇ ਹਟਾ ਕੇ ਰੱਖ ਲਓਗੇ ਥੋੜਾ ਜਿਹਾ। ਜਿਹੜੀ ਆਪਾਂ ਨੇ ਸੀਨ ਲਗਾਈ ਸੀ, ਪਹਿਲਾਂ ਲੰਬੀ ਸਿਲਾਈ ਲਗਾਈ ਸੀ, ਉਸ ਸਿਲਾਈ ਦੇ ਵਿੱਚ ਵਿੱਚ ਹੀ ਤੁਸੀਂ ਨੇ ਸਿਲਾਈ ਪਾ ਲੈਣੀ ਆ। ਪਾਕਟ ਨੂੰ ਨੀਚੇ ਨੂੰ ਉਤਾਰ ਦੇਣਾ ਥੋੜਾ ਜਿਹਾ। ਦੇਖੋ ਇਸੇ ਤਰ੍ਹਾਂ ਹੀ ਆਪਾਂ ਸਿਲਾਈ ਨੂੰ ਉੱਪਰ ਤੱਕ ਲੈ ਕੇ ਜਾਵਾਂਗੇ। ਫਿਰ ਆਪਾਂ ਇਸ ਤਰ੍ਹਾਂ ਪਕੜਦੇ ਜਾਣਾ, ਕਿਉਂਕਿ ਵਿੱਚ ਆਪਣਾ ਕੱਪੜਾ ਜਿਹੜਾ ਸਾਈਡ ਸਿਲਾਈ ਦੇ ਉਹ ਰਸਣਾ ਨਹੀਂ ਚਾਹੀਦਾ। ਤੁਸੀਂ ਇਸ ਤਰੀਕੇ ਨਾਲ ਪਕੜ ਕੇ ਸਿਲਾਈ ਲੈ ਕੇ ਜਾਓਗੇ ਖਿੱਚ ਕੇ। ਸਿਲਾਈਆਂ ਬਿਲਕੁਲ ਸਿੱਧੀਆਂ ਪਾਇਆ ਕਰੋ। ਦੇਖੋ ਜਦੋਂ ਵੀ ਤੁਸੀਂ ਸਿਲਾਈ ਸਿੱਧੀ ਨਹੀਂ ਪਾਓਗੇ ਤਾਂ ਤੁਹਾਨੂੰ ਪ੍ਰੈਸ ਵੇਲੇ ਦਿੱਕਤ ਆਊਗੀ ਤੇ ਉਹਦੇ ਵਿੱਚ ਸਫਾਈ ਵਗੈਰਾ ਨਹੀਂ ਆਉਂਦੀ। ਇਸ ਤਰ੍ਹਾਂ ਆਪਾਂ ਨੇ ਸਿੱਧੀ ਸਿਲਾਈ ਲਗਾਤੀ। ਦੇਖੋ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਲਗਾਵਾਂਗੇ। ਇਹ ਤਰੀਕਿਆਂ ਨਾਲ ਦੱਸ ਰਹੀ ਹਾਂ। ਦੇਖੋ ਜੀ, ਇੱਕ ਤਾਂ ਆਪਾਂ ਉੱਪਰੋਂ ਵੀ ਪਾ ਸਕਦੇ ਹਾਂ ਤੇ ਸਾਈਡ ਤੋਂ ਨੀਚੇ ਤੋਂ ਵੀ ਪਾ ਸਕਦੇ ਹਾਂਗੇ। ਹੁਣ ਆਪਾਂ ਇਹ ਨੀਚੇ ਤੋਂ ਪਾ ਕੇ ਦਿਖਾ ਦਿੰਦੇ ਹਾਂ, ਇਹਨਾਂ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਕਈ ਵਾਰ ਕਹਿਣ ਲੱਗ ਜਾਂਦੇ ਨੇ ਵੀ ਤੂੰ ਉੱਪਰੋਂ ਪਾਉਣੀ ਸੀ ਜਾਂ ਨੀਚੇ ਤੋਂ ਪਾਉਣੀ ਸੀ। ਆਪਾਂ ਨੇ ਅੰਦਰ ਵਾਲੀ ਸਿਲਾਈ ਦਾ ਧਿਆਨ ਦੇਣਾਗਾ। ਕੱਪੜੇ ਨੂੰ ਜੇ ਤੁਸੀਂ ਸਹੀ ਤਰੀਕੇ ਨਾਲ ਉਹਦੀ ਕਟਿੰਗ ਕਰੀ ਹੋਊਗੀ ਤਾਂ ਉਹ ਕੱਪੜਾ ਪਹਿਲੀ ਗੱਲ ਵਾਧਾ ਨਹੀਂ, ਨਹੀਂ ਤੇ ਘਟੇ। ਕਈ ਵਾਰ ਆਪਣੇ ਫੜਨ ਦੇ ਵਿੱਚ ਦਿੱਕਤ ਪੈ ਸਕਦੀ ਹੈ, ਆਪਾਂ ਲਫਾ ਲੈਂਦੇ ਆ ਜਾਂ ਕੋਈ ਏਦਾਂ ਦਾ ਕੁਝ ਕਰ ਲੈਂਦੇ ਆ। ਇੱਕੋ ਜਿਹੀ ਤੁਸੀਂ ਨੇ ਸਪੇਸ ਦੇਣੀ ਹੈ ਇਹਦੇ ਵਿੱਚ, ਕੋਈ ਵਧਾਉਣਾ ਨਹੀਂ ਘਟਾਉਣਾ ਨਹੀਂ। ਵੀਡੀਓ ਨੂੰ ਤੁਸੀਂ ਪੂਰੇ ਡਿਟੇਲ ਦੇ ਵਿੱਚ ਦੇਖਣਾਗਾ ਜਾ ਕੇ, ਗਹਿਰਾਈ ਤੱਕ ਆਪਾਂ ਨੇ ਚੀਜ਼ਾਂ ਨੂੰ ਦੱਸਿਆ ਹੋਇਆ ਵੀ ਕਿਸ ਤਰੀਕੇ ਨਾਲ ਤੁਸੀਂ ਪਲਾਜ਼ੋ ਨੂੰ ਬਣਾ ਸਕਦੇ ਹੋ ਸੌਖੇ ਤਰੀਕੇ ਨਾਲ।
ਹਾਂਜੀ, ਹੁਣ ਆਪਣਾ ਮੇਨ ਆ ਗਿਆ ਅੰਦਰ ਵਾਲੀ ਸਿਲਾਈ ਦਾ, ਜਿਹਦੇ ਕਾਰਨ ਕੀ ਆਪਣਾ ਪਲਾਜ਼ੋ ਅੰਦਰ ਵੱਲ ਨੂੰ ਚੜਨ ਲੱਗ ਜਾਂਦਾ। ਕਈਆਂ ਦੇ ਕੀ ਹੁੰਦਾ, ਕਟਾਈ ਵੇਲੇ ਨੁਕਸ ਹੁੰਦਾ, ਪਰ ਆਪਣੇ ਕਟਾਈ ਦੇਖੋ ਤੁਹਾਨੂੰ ਸਹੀ ਤਰੀਕੇ ਨਾਲ ਇਹਦੀ ਕਟਾਈ ਦੱਸੀ ਹੋਈ, ਆਪਣਾ ਪਲਾਜ਼ੋ ਬਿਲਕੁਲ ਵੀ ਝੜਦਾ ਨਹੀਂ ਹੈਗਾ। ਤੇ ਸਿਲਾਈ ਆਪਾਂ ਨੀਚੇ ਤੋਂ ਪਾ ਕੇ ਆਵਾਂਗੇ। ਦੇਖੋ ਇਸ ਤਰੀਕੇ ਨਾਲ ਸਿਲਾਈ ਨੂੰ ਪਾਉਂਦੇ ਜਾਣਾਗਾ। ਦੇਖੋ ਆਪਣਾ ਬਿਲਕੁਲ ਵੀ ਨਹੀਂ ਚੀਜ਼ ਵੱਧਦੀ ਘਟਦੀ ਇਹ। ਆ ਦੇਖੋ ਹਲਕਾ ਜਿਹਾ ਜੇ ਹੋਊਗਾ ਕੋਈ ਗੱਲ ਨਹੀਂ, ਆਪਾਂ ਨੇ ਜਦੋਂ ਜੜਾਂਗੇ ਆਸਣ ਨੂੰ ਤਾਂ ਫਿਨਿਸ਼ਿੰਗ ਦੇ ਲਾਂਗੇ, ਪਰ ਬਿਲਕੁਲ ਵੀ ਸਹੀ ਆ। ਦੇਖੋ ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਆਪਾਂ ਨੇ ਸਿਲਾਈ ਨੂੰ ਪਕੜ ਕੇ ਪਾਵਾਂਗੇ ਤਾਂ ਆਪਣਾ ਥੋੜਾ ਬਹੁਤਾ ਵਿੱਚ ਰਸ ਜੂਗਾ। ਇੱਥੋਂ ਆਪਾਂ ਆਸਣ ਕੋਲੋਂ ਪੱਕਾ ਕਰਾਂਗੇ। ਇਸੇ ਤਰੀਕੇ ਨਾਲ ਆਪਾਂ ਨੇ ਦੂਸਰੀ ਸਾਈਡ ਤੋਂ ਲੈ ਕੇ ਆਉਣਾ। ਦੇਖੋ ਕਿਉਂਕਿ ਆਪਾਂ ਇਹਦੇ ਵਿੱਚ ਉਲਝ ਨਹੀਂ ਰਹੇ, ਆਪਣਾ ਪਲਾਜ਼ੋ ਅੱਧਾ ਜੜਿਆ ਗਿਆ। ਇਸੇ ਤਰ੍ਹਾਂ ਆਪਾਂ ਨੀਚੇ ਤੋਂ ਸਿਲਾਈ ਪਾ ਕੇ ਆਉਣੀ ਆ, ਇਧਰੋਂ ਪਕੜਾਂਗੇ, ਇਸੇ ਤਰੀਕੇ ਨਾਲ ਆਪਾਂ ਇਧਰੋਂ ਪੱਕਾ ਕਰਕੇ ਚੱਲਾਂਗੇ। ਦੇਖੋ ਆਪਾਂ ਨੇ ਪਲਾਜ਼ੋ ਦੀਆਂ ਚਾਰੇ ਸਿਲਾਈਆਂ ਪਾ ਲਈਆਂ, ਦੋਨੇ ਬਾਹਰ ਵਾਲੀਆਂ ਤੇ ਦੋਨੇ ਆਪਾਂ ਨੇ ਅੰਦਰ ਵਾਲੀਆਂ ਸਿਲਾਈਆਂ। ਹੁਣ ਆਪਾਂ ਨੇ ਆਸਣ ਦੀ ਸਿਲਾਈ ਪਾਉਣੀ ਆ। ਦੇਖੋ ਫਿਲਹਾਲ ਆਪਣੀ ਉੱਪਰੋਂ ਥੋੜੀ ਥੋੜੀ ਸਿਲਾਈ ਪਾਈ ਹੋਈ ਆ, ਪਰ ਆਪਾਂ ਨੇ ਉੱਪਰੋਂ ਸਿਰੇ ਤੋਂ ਸ਼ੁਰੂ ਕਰਕੇ ਪਾਵਾਂਗੇ। ਪਹਿਲਾਂ ਆਪਾਂ ਸ਼ੁਰੂ ਤੋਂ ਫਰੰਟ ਪੱਲਿਆਂ ਤੋਂ ਸ਼ੁਰੂ ਕਰਾਂਗੇ। ਦੇਖੋ ਗੋਲ ਰਾਉਂਡ ਦੇ ਵਿੱਚ ਪਾਉਣੀ ਆ। ਇਹ ਸਿਲਾਈ ਤੁਸੀਂ ਗੁੰਮ ਵੀ ਪਾ ਸਕਦੇ ਹੋ, ਸਿੱਧੀ ਵੀ ਪਾ ਸਕਦੇ ਹੋ। ਦੇਖੋ ਕਈ ਵਾਰ ਕੀ ਹੁੰਦਾ, ਉਹ ਸਿਲਾਈ ਮੋਟੀ ਜੀ ਬਣ ਜਾਂਦੀ ਹੈ ਜੇ ਆਪਾਂ ਗੁੰਮ ਕਰ ਲੈਂਦੇ ਆ। ਅੱਜ ਕੱਲ ਆਪਾਂ ਇੰਟਰਲੋਕ ਵਗੈਰਾ ਤਾਂ ਦੇਖੋ ਪਲਾਜ਼ੋ ਤੇ ਕਰਦੇ ਹੁੰਨੇ ਆ, ਤਾਂ ਤੁਸੀਂ ਇਸ ਤਰ੍ਹਾਂ ਸਿੱਧੀ ਸਿਲਾਈ ਪਾ ਕੇ ਇਹਦੇ ਵਿੱਚ ਇੰਟਰਲੋਕ ਕਰ ਸਕਦੇ ਹੋ। ਗੁੰਮ ਪਾਉਣੀ ਹੈ ਤੁਸੀਂ ਗੁੰਮ ਵੀ ਪਾ ਸਕਦੇ ਹੋ। ਆਪਾਂ ਕਿਸੇ ਪਲਾਜ਼ੋ ਤੇ ਤੁਹਾਨੂੰ ਗੁੰਮ ਪਾਉਣੀ ਵੀ ਦੱਸ ਦਾਂਗੇ। ਫਿਲਹਾਲ ਆਪਾਂ ਸਿੰਪਲ ਸਿਲਾਈ ਪਾ ਰਹੇ ਹਾਂ। ਦੇਖੋ ਆਸਣ ਦੇ ਕੋਲੋਂ ਪੱਕਾ ਕਰਨਾਗਾ। ਮਿਆਨੀ ਵਾਲਾ ਪਲਾਜ਼ੋ ਵੀ ਦੱਸਾਂਗੇ ਤੁਸੀਂ ਮਿਆਨੀ ਕਿਸ ਤਰੀਕੇ ਨਾਲ ਪਾ ਸਕਦੇ ਹੋ ਪਲਾਜ਼ੋ ਵਿੱਚ। ਇਹ ਫਿਲਹਾਲ ਹੀ ਸਿੰਪਲ ਪਲਾਜ਼ੋ ਆ, ਦੇਖੋ ਰਾਉਂਡ lastic ਵਾਲਾ। ਹਾਂਜੀ ਦੇਖੋ ਇਹ ਆਪਣੀ ਆਸਣ ਵਾਲੀ ਸਿਲਾਈ ਪੂਰੀ ਪੈ ਚੁੱਕੀ ਆ। ਆ ਦੇਖੋ ਆਪਾਂ ਨੇ ਪਲਾਜ਼ੋ ਨੂੰ ਖੜਾ ਕਰ ਲਿਆ, ਜਾਨੀ ਕਿ ਦੇਖੋ ਹੁਣ ਆਪਾਂ ਨੇ ਨੀਚੇ ਤੋਂ ਫੋਲਡਿੰਗ ਕਰਨੀ ਆ ਤੇ lastic ਪਾਵਾਂਗੇ। ਆਪਾਂ ਪੂਰੀ ਪ੍ਰੋਪਰ ਤੁਹਾਨੂੰ ਅੱਜ ਦੀ ਵੀਡੀਓ ਇਹ ਨਹੀਂ ਦੇਵਾਂਗੇ ਪੂਰੀ, ਆਪਾਂ ਨੀਚੇ ਤੋਂ ਫੋਲਡਿੰਗ ਕਰਾਂਗੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਂਦੀ ਆ, ਤੁਹਾਨੂੰ ਦੇਖਣ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ ਤੇ ਤੁਹਾਡੇ ਸਮਝ ਵੀ ਨਹੀਂ ਆਉਂਦਾ ਪੂਰਾ ਜੇ ਆਪਾਂ ਸਾਰਾ ਕੁਝ ਇਕੱਠਾ ਇੱਕ ਵਾਰਾਂ ਦੇ ਵਿੱਚ ਕਰ ਦਾਂਗੇ। ਕਵਰ ਕਰਨ ਨੂੰ ਤਾਂ ਕੋਈ ਚੱਕਰ ਨਹੀਂ ਹੈਗਾ, 20-25 ਮਿੰਟਾਂ ਦੇ ਵਿੱਚ ਪਲਾਜ਼ੋ ਆਪਣਾ ਬਣ ਕੇ ਰੈਡੀ ਹੋ ਜਾਊਗਾ ਜੇ ਤੁਹਾਡੇ ਹਿਸਾਬ ਦੇ ਨਾਲ ਚੱਲਾਂਗੇ, ਨਹੀਂ ਤਾਂ 10-15 ਮਿੰਟ ਲੱਗਦੇ ਆ। ਦੇਖੋ ਸਿੰਪਲ ਰਾਉਂਡ lastic ਵਾਲੇ ਪਲਾਜ਼ੋ ਤੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਫੋਲਡਿੰਗ ਕਰਨੀ ਦੱਸਾਂਗੇ ਤੇ ਪਲਾਜ਼ੋ ਨੂੰ ਖੜਾ ਕਰ ਲਿਆ, ਜਾਣੀ ਕਿ ਜਿਹੜਾ ਲਾਸਟਿਕ ਵਗੈਰਾ ਹੋਊਗਾ ਉਹ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਜ਼ਿਆਦਾ ਲੰਬੀ ਵੀਡੀਓ ਨਹੀਂ ਦੇ ਦਿੰਦੇ ਆਪਾਂ ਤੁਹਾਨੂੰ ਵੀ ਕੀ ਤੁਹਾਡੇ ਪੱਲੇ ਨਾ ਪਵੇ ਕੁਝ ਵੀ ਮੰਨ ਲਓ। ਹਾਂਜੀ, ਆਪਣੇ ਲਾਸਟਿਕ ਵਾਸਤੇ ਤੁਹਾਨੂੰ ਸਪੈਸ਼ਲ ਵੀਡੀਓ ਦੇਵਾਂਗੇ ਆਪਾਂ ਉਹਦੇ ਵਾਸਤੇ ਵੀ ਆਸਾਨੀ ਦੇ ਨਾਲ ਲਾਸਟਿਕ ਤੁਸੀਂ ਕਿਸ ਤਰੀਕੇ ਨਾਲ ਇਕੱਲੇ ਵੀ ਹੀ ਪਾ ਸਕਦੇ ਹੋ। ਕਈ ਵਾਰ ਤਾਂ ਕੀ ਹੁੰਦਾ, ਲਾਸਟਿਕ ਇੱਕ ਜਣਾ ਪਿੱਛੇ ਖਿਚਾਉਣ ਵਾਲਾ ਚਾਹੀਦਾ, ਇੱਕ ਵਾਲਾ ਪਾਉਣ ਵਾਲਾ, ਤੁਸੀਂ ਆਰਾਮ ਨਾਲ ਇਕੱਲੇ ਲਾਸਟਿਕ ਕਿਸ ਤਰੀਕੇ ਨਾਲ ਪਾ ਸਕਦੇ ਹੋ। ਹਾਂਜੀ, ਹੁਣ ਆਪਾਂ ਨੇ ਨੀਚੇ ਤੋਂ ਫੋਲਡਿੰਗ ਕਰਨੀ ਆ। ਆਪਣਾ ਮਾਰਕ ਕੀਤਾ ਹੋਇਆ ਦੇਖੋ ਨਿਸ਼ਾਨ, ਇਹ ਨਿਸ਼ਾਨ ਤੋਂ ਤੁਸੀਂ ਨੇ ਫੋਲਡਿੰਗ ਕਰਨੀ ਆ। ਸਲਾਈਆਂ ਨੂੰ ਆਪਾਂ ਦੇਖੋ ਅੰਦਰਲੀ ਸਾਈਡ ਛੋਟੇ ਪੱਲੇ ਵੱਲ ਨੂੰ ਕਰਾਂਗੇ। ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਕਿੱਧਰ ਨੂੰ ਤੁਸੀਂ ਫੋਲਡਿੰਗ ਕਰੀ ਆ ਉਸੇ ਹਿਸਾਬ ਨਾਲ, ਕਿਉਂਕਿ ਜਦੋਂ ਆਪਾਂ ਨੇ ਪ੍ਰੈਸ ਕਰਨੀ ਹੋਊ ਇਸ ਤਰ੍ਹਾਂ ਨਾ ਹੋਵੇ ਵੀ ਇੱਕ ਸਲਾਈ ਆਪਣੀ ਉੱਪਰੋਂ ਇੱਧਰ ਨੂੰ ਜਾਈ ਜਾਵੇ ਤੇ ਦੂਜੀ ਇੱਧਰ ਨੂੰ ਜਾਵੇ, ਤੁਸੀਂ ਧਿਆਨ ਰੱਖਣਾ। ਜੇ ਤੁਸੀਂ ਸਲਾਈਆਂ ਦਾ ਮੂੰਹ ਬੈਕ ਵੱਲ ਕੀਤਾ ਤਾਂ ਬੈਕ ਵੱਲ ਲੈ ਕੇ ਜਾਇਓ, ਜੇ ਫਰੰਟ ਵੱਲ ਕੀਤਾ ਤਾਂ ਫਰੰਟ ਵੱਲ ਲੈ ਕੇ ਜਾਇਓ। ਦੇਖੋ ਇਹਨਾਂ ਸਲਾਈਆਂ ਦਾ ਮੂੰਹ ਆਪਾਂ ਨੇ ਬੈਕ ਵੱਲ ਕਰਿਆ ਹੋਇਆ ਤਾਂ ਆਪਾਂ ਨੇ ਇਸ ਤਰ੍ਹਾਂ ਬੈਕ ਵੱਲ ਨੂੰ ਹੀ ਕਰਕੇ ਚੱਲਣਾਗਾ। ਇਹਦੇ ਉੱਪਰ ਆਪਾਂ ਨੇ ਇਲਾਸਟਿਕ ਪਾਇਆ ਨਹੀਂ, ਇਹ ਤੁਸੀਂ ਜਿੱਧਰ ਮਰਜ਼ੀ ਕਰ ਲਓ। ਦੇਖੋ ਇਸ ਤਰੀਕੇ ਨਾਲ ਫੜ ਕੇ ਇਹਨੂੰ ਇਸ ਤਰ੍ਹਾਂ ਕਰੋਗੇ। ਆ ਦੇਖੋ ਪਲਾਜ਼ੋ ਨੂੰ ਜਦੋਂ ਤੁਸੀਂ ਇਸ ਤਰੀਕੇ ਨਾਲ ਫੋਲਡਿੰਗ ਕੀਤਾ ਤਾਂ ਤੁਹਾਡਾ ਆਹ ਚੀਜ਼ ਬਰਾਬਰ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਨਾ ਹੋਵੇ ਕਿ ਅੰਦਰਲੀ ਸਾਈਡ ਜ਼ਿਆਦਾ ਅੰਦਰ ਨੂੰ ਕਰ ਲਓ ਤਾਂ ਤੁਹਾਡੇ ਪ੍ਰੈਸ ਵੇਲੇ ਆਹ ਚੀਜ਼ ਬਣੀ ਜਾਵੇ, ਐਦਾਂ ਨਹੀਂ ਹੋਣਾ ਚਾਹੀਦਾ। ਪਲਾਜ਼ੋ ਬਿਲਕੁਲ ਤੁਹਾਡਾ ਇਸ ਤਰ੍ਹਾਂ ਸਹੀ ਤਰੀਕੇ ਨਾਲ ਹੋਣਾ ਚਾਹੀਦਾ। ਦੇਖੋ ਇਹਦੇ ਵਿੱਚ ਵੀ ਰੀਜਨ ਹੁੰਦਾ, ਜੇ ਤੁਸੀਂ ਆਹ ਚੀਜ਼ ਨੂੰ ਅੱਗੇ ਅੱਗੇ ਵਿੱਚ ਵਿੱਚ ਕਰੀ ਗਏ ਤਾਂ ਤੁਹਾਡਾ ਪਲਾਜ਼ੋ ਖਿੱਚਿਆ ਖਿੱਚਿਆ ਜਾਊਗਾ ਅੰਦਰਲੀ ਸਾਈਡ ਵੱਲ ਨੂੰ। ਮੇਨ ਤੁਸੀਂ ਅੰਦਰ ਆਸਣ ਵਾਲੀ ਸਿਲਾਈ ਹੁੰਦੀ ਹੈ ਜਿਹੜੀ ਸਾਈਡ, ਮੰਨ ਲਓ ਅੰਦਰਲੀ ਸਾਈਡ, ਉਹਦਾ ਖਾਸ ਧਿਆਨ ਰੱਖਣਾਗਾ ਵੀ ਤੁਹਾਨੂੰ ਫੋਲਡਿੰਗ ਵੇਲੇ ਆਹ ਚੀਜ਼ ਜ਼ਿਆਦਾ ਨਾ ਹੋ ਜੇ। ਹੁਣ ਆਪਾਂ ਇਹਦੀ ਫੋਲਡਿੰਗ ਕਰ ਰਹੇ ਹਾਂ, ਦੇਖੋ ਕੋਈ ਪ੍ਰੈਸ ਵਗੈਰਾ ਨਹੀਂ, ਕਿਉਂਕਿ ਕਾਟਨ ਦਾ ਕੱਪੜਾ, ਸੂਤੀ ਕੱਪੜਾ ਇਹ, ਇਹਦੇ ਵਿੱਚ ਆਪਾਂ ਨੂੰ ਕੋਈ ਪ੍ਰੈਸ ਵਗੈਰਾ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਿੰਥੈਟਿਕ ਕੱਪੜੇ ਦੇ ਤਾਂ ਦੇਖੋ ਆਪਾਂ ਨੂੰ ਪ੍ਰੈਸ ਵਗੈਰਾ ਕਰਨੀ ਪੈਂਦੀ ਹੈ ਭੰਨ ਬਿਠਾਉਣ ਵਾਸਤੇ। ਤਾਂ ਤੁਸੀਂ ਆਸਾਨੀ ਦੇ ਨਾਲ ਇਸ ਤਰੀਕੇ ਨਾਲ ਇਹਦੀ ਫੋਲਡਿੰਗ ਕਰ ਸਕਦੇ ਹੋ। ਹਾਂਜੀ, ਕੁਝ ਭੈਣਾਂ ਦੇ ਸਾਡੇ ਕੋਲੇ ਗੁੱਡੀ ਕੱਟ ਸਲਵਾਰ ਦੇ ਵੀ ਕਮੈਂਟ ਆਏ ਨੇ ਵੀ ਸਾਨੂੰ ਉਹ ਵੀ ਦੱਸੋ। ਆਪਾਂ ਤੁਹਾਨੂੰ ਸਾਰੀਆਂ ਵੀਡੀਓ ਦੇਵਾਂਗੇ, ਫਿਲਹਾਲ ਹੀ ਆਪਾਂ ਸਿੰਪਲ ਦੇ ਰਹੇ ਹਾਂ। ਦੇਖੋ ਵੀ ਤੁਹਾਨੂੰ ਸਿੱਖਣਾ ਆਸਾਨੀ ਨਾਲ ਸਿੱਖਿਆ ਜਾਵੇ ਤੁਹਾਡੇ ਤੋਂ। ਗੁੱਡੀ ਕੱਟ ਸਲਵਾਰ ਦੀ ਵੀ ਦੇਵਾਂਗੇ ਆਪਾਂ, ਧੋਤੀ ਸਲਵਾਰ ਦੀ ਵੀ ਦੇਵਾਂਗੇ, ਜਿੰਨੀਆਂ ਵੀ ਸਲਵਾਰਾਂ ਨੇ ਦੇਖੋ ਸਾਰੀਆਂ ਦੀਆਂ ਫੁੱਲ ਵੀਡੀਓ ਦੇਵਾਂਗੇ, ਫੁੱਲ ਡਿਟੇਲ ਦੇ ਵਿੱਚ ਆਪਾਂ ਤੁਹਾਨੂੰ ਸਮਝਾਵਾਂਗੇ। ਏਦਾਂ ਇਸੇ ਤਰ੍ਹਾਂ ਹੀ ਆਪਾਂ ਜਿਵੇਂ ਆਪਾਂ ਦੂਸਰੀ ਮੂਹਰੀ ਨੂੰ ਫੋਲਡਿੰਗ ਕੀਤਾ, ਉਸੇ ਤਰ੍ਹਾਂ ਹੀ ਆਪਾਂ ਇਹ ਮੂਹਰੀ ਨੂੰ ਫੋਲਡਿੰਗ ਕਰਾਂਗੇ। ਹਾਂਜੀ, ਦੇਖੋ ਆਪਾਂ ਨੇ ਦੋਨੋਂ ਮੂਹਰੀ ਨੂੰ ਫੋਲਡਿੰਗ ਕਰ ਲਿਆ। ਮੈਂ ਤੁਹਾਨੂੰ ਪਕੜ ਕੇ ਦਿਖਾ ਰਹੀ ਹਾਂ ਵੀ ਦੇਖੋ ਤੁਹਾਡੀ ਮੂਹਰੀ ਫੋਲਡਿੰਗ ਕੀਤੀ ਹੋਈ ਕਿਸ ਤਰੀਕੇ ਨਾਲ ਹੋਣੀ ਚਾਹੀਦੀ। ਜਦੋਂ ਤੁਸੀਂ ਇਸ ਤਰ੍ਹਾਂ ਮੂਹਰੀ ਨੂੰ ਫੜੋਗੇ ਤਾਂ ਬਿਲਕੁਲ ਇਸ ਤਰ੍ਹਾਂ ਬਰਾਬਰ ਹੋਣੀ ਚਾਹੀਦੀ ਆ, ਤੇ ਪ੍ਰੈਸ ਕਰਨ ਵੇਲੇ ਵੀ ਤੁਹਾਡੀ ਆਹ ਚੀਜ਼ ਆ ਜਮਾ ਇਸ ਤਰ੍ਹਾਂ ਨਾ ਹੋਵੇ, ਬਿਲਕੁਲ ਬਰਾਬਰ ਹੋਵੇ। ਕਈ ਵਾਰ ਕੀ ਹੁੰਦਾ, ਥਾਈ ਦੇ ਵਿੱਚੋਂ ਪਲਾਜ਼ੋ ਜ਼ਿਆਦਾ ਖੁੱਲਾ ਹੁੰਦਾ, ਮੂਹਰੀ ਘੱਟ ਹੁੰਦੀ ਹੈ, ਦੇਖੋ ਉਹਦੇ ਵਿੱਚ ਚੱਕਰ ਪੈ ਸਕਦਾ, ਉਹਦੇ ਵਿੱਚ ਆਹ ਸਿਲਾਈ ਅੰਦਰ ਨੂੰ ਪ੍ਰੈਸ ਵੇਲੇ ਜਾ ਸਕਦੀ ਆ, ਕਿਉਂਕਿ ਥਾਈ ਚੋਂ ਜ਼ਿਆਦਾ ਲੂਜ਼ ਆ ਤੇ ਮੂਹਰੀ ਘੱਟ ਆ, ਉਹ ਪਲਾਜ਼ੋ ਅੱਛੀ ਤਰ੍ਹਾਂ ਖੁੱਲ ਨਹੀਂ ਰਿਹਾ।
ਜੇ ਨਾਰਮਲ ਮੂਹਰੀ ਦਾ ਬਣਾ ਰਹੇ ਆ ਤਾਂ ਤੁਹਾਡਾ ਬਿਲਕੁਲ ਪਰਫੈਕਟ ਪਲਾਜ਼ੋ ਬਣਿਆ ਹੋਊਗਾ, ਤਾਂ ਉਹਦੀ ਮੂਹਰੀ ਇਸ ਤਰੀਕੇ ਨਾਲ ਬਰਾਬਰ ਬਰਾਬਰ ਹੋਊਗੀ। ਦੇਖੋ, ਇਹ ਆਪਣਾ ਪੂਰਾ ਪ੍ਰੋਪਰ ਪਲਾਜ਼ੋ ਬਣ ਗਿਆ, ਸਿਰਫ ਕੱਲਾ ਲਾਸਟਿਕ ਛੱਡਿਆ। ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਪੂਰਾ ਲਾਸਟਿਕ ਬਾਰੇ ਦੱਸਾਂਗੇ ਵੀ ਆਸਾਨੀ ਨਾਲ ਲਾਸਟਿਕ ਤੁਸੀਂ ਕਿਸ ਤਰੀਕੇ ਨਾਲ ਪਾ ਸਕਦੇ ਹੋ, ਕਿਵੇਂ ਉਹਦੇ ਨਿਸ਼ਾਨ ਲਗਾਉਣੇ ਆ, ਕਿਵੇਂ ਕਿਵੇਂ ਉਹਨਾਂ ਦੇ ਨਾਲ ਚਾਰ ਹਿੱਸਿਆਂ ਦੇ ਵਿੱਚ ਵੰਡ ਕੇ ਕਿਵੇਂ ਤੁਸੀਂ ਲਾਸਟਿਕ ਪਾ ਸਕਦੇ ਹੋਗੇ। ਇਹ ਆਪਣੀ ਪਾਕਟ ਲੱਗੀ ਹੋਈ ਆ, ਇਸ ਤਰ੍ਹਾਂ ਆਪਾਂ ਨੇ ਵਿੱਚ ਸਟਿਚ ਕਰ ਲਈ। ਜਦੋਂ ਆਪਾਂ ਇਹਦੇ ਵਿੱਚ ਲਾਸਟਿਕ ਪਾਵਾਂਗੇ ਤਾਂ ਉਹ ਇਸ ਤਰ੍ਹਾਂ ਇਹਦੇ ਵਿੱਚ ਕਵਰ ਹੋ ਜੂਗੀ। ਤਾਂ ਆਪਣਾ ਇਧਰੋਂ ਗੈਪ ਦੇਖੋ, ਉੱਪਰੋਂ 3 ਉਂਗਲਾਂ ਦਾ, ਮੰਨ ਲਓ 2, 1.5, 1.75 ਦੇ ਵਿੱਚ ਆਪਣਾ ਉੱਪਰੋਂ ਇਹ ਡਿਸਟੈਂਸ ਰਹਿਣਾ ਚਾਹੀਦਾ, ਬਿਲਕੁਲ ਲਾਸਟਿਕ ਦੇ ਵਿੱਚ ਨਹੀਂ ਆਉਣੀ ਚਾਹੀਦੀ ਆਪਣੀ ਪਾਕਟ। ਆ ਦੇਖੋ, ਆ ਚੀਜ਼ ਇੰਨੀ ਫੋਲਡਿੰਗ ਹੋਊਗੀ, ਉੱਪਰੋਂ ਆਪਾਂ ਪਾਕਟ ਇੰਨੀ ਛੱਡਣੀ ਹੋਊਗੀ। ਕਰਦੀ ਹੋਊਂਗੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ, ਕਿਉਂਕਿ ਅਸੀਂ ਬਹੁਤ ਹੀ ਸਿੰਪਲੀ ਤੇ ਗਹਿਰਾਈ ਦੇ ਵਿੱਚ ਦੱਸਿਆਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ ਵੀ ਕਿੱਦਾਂ ਲੱਗੀ ਇਹ ਵੀਡੀਓ।